ਭੁਲੱਥ ਤੋਂ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਸਬ ਡਿਵੀਜ਼ਨ ਭੁਲੱਥ ਮੰਡ ਖੇਤਰ ਵਿੱਚ ਆਏ ਦਰਿਆਈ ਪਾਣੀ ਤੋਂ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਇਸ ਦੌਰਾਨ ਉਹ ਸਭ ਤੋਂ ਪਹਿਲਾਂ ਮੰਡ ਕੂਕਾ, ਮੰਡ ਸਰਦਾਰ ਸਿੰਘ ਵਾਲਾ ਪਹੁੰਚੇ ਅਤੇ ਲੋਕਾਂ ਦੀਆਂ ਮੁਸ਼ਕਿਲਾਂ ਸੁਣੀਆਂ।
ਦੇਖੋ, ਇਸ ਤਰ੍ਹਾਂ ਵਾ ਕਿ ਅਸੀਂ ਹੁਣੇ-ਹੁਣੇ ਜਿਹੜਾ ਮੰਡ ਦਾ ਅੰਦਰਲਾ ਖੇਤਰ ਆ, ਦਰਿਆ ਦੇ ਨਾਲ ਕੰਢੇ ਦੇ ਉੱਤੇ, ਉੱਥੇ ਅੰਦਰ ਦੌਰਾ ਕਰਕੇ ਆਏ ਆ। ਇਸ ਵਕਤ ਸਾਡਾ ਜਿਹੜਾ ਹਲਕਾ ਭੁਲੱਥ ਦੇ ਮੰਡ ਦੇ ਪਿੰਡ ਨੇ, ਚਾਹੇ ਉਹ ਮੰਡ ਸਰਦਾਰ ਸਾਹਿਬ ਵਾਲਾ, ਮੰਡ ਤਲਵੰਡੀ, ਮੰਡ ਕੂਕਾ, ਮੰਡ ਝੰਡੂ ਵਾਲਾ, ਮੰਡ ਡੋਗਰਾਂ ਵਾਲਾ, ਮੰਡ ਅੱਗੇ ਮੰਡ ਕੁੱਲਾ ਜਾਂ ਪਿੱਛੇ ਚੱਕੋਕੀ, ਢਿਲਵਾਂ, ਰਾਏਪੁਰ ਰਾਈਆਂ, ਇਹ ਸਾਰੇ ਦਰਿਆ ਦੇ ਨਾਲ ਲੱਗਦੇ ਜਿਹੜੇ ਨੇ, ਇਹ ਪਾਣੀ ਬਹੁਤ ਪਿੱਛੋਂ ਡੈਮਸ ਨਾਲ ਰਿਲੀਜ਼ ਹੋਣ ਕਰਕੇ ਬਹੁਤ ਵੱਡੇ ਪੱਧਰ ਤੇ ਪਾਣੀ ਉੱਪਰ ਤੱਕ ਆ ਚੁੱਕਾ। ਤੁਸੀਂ ਸਾਰਾ ਦਿਖਾ ਸਕਦੇ ਹੋ, ਫਸਲਾਂ, ਮਾਲ ਡੰਗਰ, ਘਰ, ਜਾਨ, ਇਹ ਸਾਰਾ ਕੁਝ ਖਤਰੇ 'ਚ ਆ। ਇਸ ਕਰਕੇ ਅਸੀਂ ਇਮੀਡੀਏਟਲੀ ਪਹਿਲਾ ਕੰਮ ਸਾਡਾ ਇਹ ਹੈਗਾ ਕਿ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਜਗਾਉਣ ਦਾ ਕੰਮ ਆ, ਸਰਕਾਰ ਨੂੰ ਜਗਾਉਣ ਦਾ ਕੰਮ ਆ। ਮੇਰੀ ਆਉਣ ਤੋਂ ਪਹਿਲਾਂ ਹੀ ਮੈਂ ਗੱਲ ਡਿਪਟੀ ਕਮਿਸ਼ਨਰ ਕਪੂਰਥਲਾ ਨਾਲ ਗੱਲ ਕੀਤੀ ਸੀਗੀ ਔਰ ਉਸ ਤੋਂ ਇਲਾਵਾ ਜਿਹੜੇ ਹਰਦੀਪ ਸਿੰਘ ਮਹਿੰਦੀ ਰੱਤਾ ਚੀਫ ਇੰਜੀਨੀਅਰ ਨੇ ਡਰੇਨੇਜ ਦੇ ਪੰਜਾਬ ਦੇ, ਉਹਨਾਂ ਨਾਲ ਗੱਲ ਕੀਤੀ ਆ ਔਰ ਉਹਨਾਂ ਨੂੰ ਇਹ ਬੇਨਤੀ ਕੀਤੀ ਆ ਕਿ ਇਸ ਤੋਂ ਪਹਿਲਾਂ ਕਿ ਬਹੁਤ ਲੇਟ ਹੋ ਜਾਵੇ, ਪਾਣੀ ਬਹੁਤ ਬੰਨ੍ਹ ਤੱਕ ਆ ਜਾਏ ਜਾਂ ਬੰਨ੍ਹ ਤੋੜ ਕੇ ਬਾਹਰ ਆ ਜਾਏ, ਜਿਵੇਂ ਕਿ 1985 ਚ ਹੋਇਆ ਸੀ, 86 ਚ, 88 ਚ ਹੋਇਆ ਸੀਗਾ, ਉਸ ਤੋਂ ਪਹਿਲਾਂ ਹੀ ਤੁਸੀਂ ਕੋਈ ਬੰਦੋਬਸਤ ਕਰੋ। ਔਰ ਬਹੁਤੀ ਜ਼ਿਆਦਾ ਜਾਣਕਾਰੀ, ਸਰਪੰਚ ਖੜ੍ਹੇ ਨੇ ਮੇਰੇ ਕੋਲ, ਪ੍ਰੋਫੈਸਰ ਸਾਹਿਬ ਜਸਵਿੰਦਰ ਸਿੰਘ ਹੁਣੀ, ਸਤਨਾਮ ਸਿੰਘ ਹੁਣੀ ਅਤੇ ਪਿੰਡ ਦੇ ਸਾਰੇ ਪਤਵੰਤੇ, ਇਹਨਾਂ ਦਾ ਕਹਿਣਾ ਕਿ ਡੈਮਸ ਚੋਂ ਬਹੁਤ ਵੱਡੇ ਮਾਤਰਾ ਵਿੱਚ ਪਾਣੀ ਆ ਚੁੱਕਾ ਵਾ ਔਰ ਇਹ ਪਾਣੀ ਉਸ ਲੈਵਲ ਦੇ ਉੱਤੇ ਹਰੀਕੇ ਬਰਾਜ ਤੋਂ ਰਿਲੀਜ਼ ਨਹੀਂ ਹੋ ਰਿਹਾ, ਜਿਹਦੇ ਕਰਕੇ ਜਿਹੜਾ ਪਿੱਛੇ ਨੂੰ ਪਾਣੀ ਜਮ੍ਹਾਂ ਹੋ ਰਿਹਾ ਸਾਰਾ, ਉਹਦੇ ਕਰਕੇ ਖਤਰਾ ਵਧਿਆ ਵਾ। ਆਸ ਕਰਦਾ ਕਿ ਪੰਜਾਬ ਸਰਕਾਰ ਇਮੀਡੀਏਟਲੀ ਵਾਰ ਫੁਟਿੰਗ ਤੇ ਇਹ ਮਸਲੇ ਨੂੰ ਚੱਕ ਕੇ ਤੇ ਮੰਡ ਦੇ ਲੋਕਾਂ ਦੀ ਜਾਨ ਮਾਲ ਤੇ ਪਸ਼ੂਆਂ ਦੀ ਤੇ ਹੋਰ ਫਸਲਾਂ ਦੀ ਰਾਖੀ ਕਰੇਗੀ। ਇਸ ਮਕਸਦ ਨਾਲ ਇੱਥੇ ਮੈਂ ਪਹੁੰਚਿਆ ਸੀਗਾ। ਤੁਸੀਂ ਕੁਝ ਗੱਲ ਕਰਨੀ, ਦੱਸ ਦਿਓ ਪ੍ਰੋਫੈਸਰ ਸਾਹਿਬ। ਧਾਲੀਵਾਲ, ਭੰਡਾਲ ਬੇਟ, ਸੰਗੋਜਲਾ, ਬਲਕਿ ਜਿੰਨੇ ਵੀ ਦਰਿਆ ਬਿਆਸ ਦੇ ਨਾਲ ਲੱਗਦੇ ਨੇ, ਸੰਗੋਜਲੇ ਤੋਂ ਲੈ ਕੇ ਤੇ ਬੱਲੋਚੱਕ ਤੱਕ, ਉਹ ਸਾਰੇ ਇਸ ਵਕਤ ਮੰਡ ਦਾ ਇਲਾਕਾ ਖਤਰੇ 'ਚ ਆ। ਸੋ ਤੁਹਾਡਾ ਸਾਰਿਆਂ ਦਾ ਵੀ ਮੇਰੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।